ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਸਵੇਰ ਦੇ ਵੱਜ ਚੁੱਕੇ ਨੇ ਸਾਢੇ ਛੇ, ਪੌਣੇ ਸੱਤ ਦਾ ਟਾਈਮ ਸੀਗਾ ਇੱਥੇ, ਕਿਉਂਕਿ ਪਹਿਲਾਂ ਮੈਂ ਦੂਜੇ ਘਰ ਦੀ ਵੀ ਸਫਾਈ ਕਰਕੇ ਆਈ ਹਾਂ। ਅਤੇ ਪਹਿਲਾਂ ਸਟਾਰਟਿੰਗ ਤੋਂ ਤਾਂ ਨਹੀਂ ਹੈਗੀ ਵੀਡੀਓ, ਕਿਉਂਕਿ ਮੈਂ ਕੈਮਰਾ ਔਨ ਕੀਤਾ ਅਤੇ ਉਹ ਕਿਤੇ ਮੈਮਰੀ ਫੁੱਲ ਹੋਣ ਕਰਕੇ ਨਹੀਂ ਬਣੀ। ਸੋ ਮੈਂ ਲਾ ਰਹੀ ਸੀ ਵਿਹੜੇ ਦੇ ਵਿੱਚ ਝਾੜੂ, ਕਿਉਂਕਿ ਸਵੇਰ ਵੇਲੇ ਇਹੀ ਕੰਮ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ ਆ, ਝਾੜੂ ਵਗੈਰਾ ਦਾ, ਝਾੜੂ ਪੋਚੇ ਦਾ। ਅਤੇ ਛੋਟੇ ਘਰ 'ਚ ਜਿਹੜੇ ਦੂਸਰਾ ਘਰ ਆ, ਉੱਧਰ ਮੈਂ ਸਾਫ਼ ਸਫਾਈ ਦਾ ਕੰਮ ਨਿਬੇੜ ਕੇ ਫਿਰ ਮੈਂ ਇੱਧਰ ਆਈ। ਇੱਧਰ ਆਣ ਕੇ ਹੁਣ ਮੈਂ ਝਾੜੂ ਲਾ ਰਹੀ ਹਾਂ, ਪੌਣੇ ਕੁ ਸੱਤ ਦਾ ਟਾਈਮ ਆ, ਅਤੇ ਸਾਰਾ ਵਿਹੜਾ ਜਿਹੜਾ ਆਪਾਂ ਸੁੰਬਰ ਲਵਾਂਗੇ। ਅਤੇ ਹਾਂਜੀ, ਵੀਡੀਓ ਜਿਹੜੀ ਆ ਮੈਂ ਫਰੰਟ ਕੈਮਰੇ ਨਾਲ ਬਣਾਉਣੀ ਹੁੰਦੀ ਆ, ਕਿਉਂਕਿ ਕੋਈ ਮਤਲਬ ਵੀਡੀਓ ਬਣਾਉਣ ਵਾਲਾ ਹੈ ਨਹੀਂਗਾ, ਤਾਂ ਮੈਂ ਜਿਹੜੀ ਹੈਗੀ ਆ ਫਰੰਟ ਨਾਲ ਬਣਾਉਣੀ ਆ। ਇਹਦੇ ਨਾਲ ਫਿਰ ਮੈਨੂੰ ਪਤਾ ਚੱਲਦਾ ਰਹਿੰਦਾ ਆ ਵੀ ਵੀਡੀਓ ਵਧੀਆ ਬਣ ਰਹੀ ਹੈ, ਕੈਮਰਾ ਚੱਲ ਰਿਹਾ ਇਸ ਕਰਕੇ। ਤੁਹਾਨੂੰ ਆ ਜਿਹੜਾ ਇਹਦੇ 'ਚ ਥੋੜ੍ਹਾ ਜਿਹਾ ਉਲਟਾ ਉਲਟੀ ਸਾਈਡ ਤੋਂ ਦਿਖਦਾ ਹੋਣਾ ਹੈ, ਉਲਟਾ ਲੱਗਦਾ ਹੋਣਾ ਆ। ਅਤੇ ਲਓ ਜੀ, ਆਪਾਂ ਜਿਹੜਾ ਹੈਗਾ ਆ ਝਾੜੂ ਸਾਰੇ ਵਿਹੜੇ ਦੇ ਵਿੱਚ ਲਾ ਲੈਣਾ ਆ। ਅਤੇ ਸਾਡੇ ਜਿਹੜੀ ਹੈਗੀ ਚੜ੍ਹਦੀ ਧੁੱਪ ਆ ਜਾਂਦੀ ਹੈਗੀ, ਸੂਰਜ ਨਿਕਲਦੇ ਸਾਰ ਹੀ ਸਾਡੇ ਘਰੇ ਧੁੱਪ ਆਉਣ ਲੱਗ ਜਾਂਦੀ। ਤੁਸੀਂ ਦੇਖ ਸਕਦੇ ਹੋ ਹਨਾ ਕਿੰਨੀ ਧੁੱਪ ਲੱਗ ਰਹੀ ਹੈ, ਇੰਝ ਆਈ ਹੋਈ ਹੈ, ਇੰਝ ਲੱਗਦਾ ਹੈ ਜਿਵੇਂ ਸਿਖਰ ਦੁਪਹਿਰ ਹੋਈ ਹੋਵੇ, ਪਰ ਇੱਥੇ ਟਾਈਮ ਆ ਜਿਹੜਾ ਪੌਣੇ ਕੁ ਸੱਤ ਵਜੇ ਦਾ ਆ। ਅਤੇ ਮੈਂ ਝਾੜੂ ਮਾਰ ਕੇ ਸਾਰਾ ਕੂੜਾ ਇਕੱਠਾ ਕਰ ਦੇਣਾ ਹੈ ਸਾਰੇ ਵਿਹੜੇ ਦੇ ਵਿੱਚ, ਕਿਉਂਕਿ ਜਿੰਨਾ ਚਿਰ ਆਪਣੀ ਕੂੜੇ ਦੀ ਕੂੜਾ ਨਹੀਂ ਨਾ ਆਪਾਂ ਸੰਭਰ ਲੈਂਦੇ, ਸਾਫ਼ ਸਫਾਈ ਕਰ ਲੈਂਦੇ, ਉਨਾ ਚਿਰ ਐਂ ਲੱਗਦਾ ਵੀ ਸਾਰਾ ਕੰਮ ਹੀ ਪਿਆ ਆ ਹਾਲੇ। ਅਤੇ ਰਸੋਈ ਦਾ ਕੰਮ ਆ ਜਿਹੜੀ ਸਾਡੀ ਆਂਟੀ ਆਉਂਦੀ ਹੁੰਦੀ ਆ, ਉਹ ਕਰ ਦਿੰਦੀ ਹੈ, ਮਤਲਬ ਰੋਟੀ ਬਣਾ ਦਿੰਦੀ ਹੈ ਸਵੇਰ ਵੇਲੇ, ਕਿਉਂਕਿ ਸਵੇਰੋਂ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਨਾ, ਝਾੜੂ ਪੋਚੇ ਦਾ ਹੋ ਜਾਂਦਾ, ਹੋਰ ਸਾਰਾ ਹੈ ਨਾ, ਪਸ਼ੂਆਂ ਡੰਗਰਾਂ ਪਸ਼ੂਆਂ ਦਾ ਗੋਹਾ, ਮਤਲਬ ਮੱਝ ਗਾਂ ਤਾਂ ਵੈਸੇ ਇੱਕ ਹੀ ਆ, ਪਰ ਫਿਰ ਵੀ ਹੈ ਨਾ ਸਾਫ਼ ਸਫਾਈ ਤਾਂ ਕਰਨੀ ਪੈਂਦੀ ਆ। ਅਤੇ ਮੈਂ ਇੱਥੇ ਸਰਦਾਰ ਜੀ ਨੂੰ ਕਹਿੰਦੀ ਪਈ ਸੀਗੀ, ਮੈਂ ਕਿਹਾ ਮੈਨੂੰ ਵੀ ਫੋਨ ਦੇ ਵਿੱਚ ਮੈਮਰੀ ਕਾਰਡ ਪਾ ਦਿਓ, ਵੀ ਮੈਮਰੀ ਫੁੱਲ ਹੋ ਜਾਂਦੀ ਹੈ, ਮੈਨੂੰ ਪਤਾ ਨਹੀਂ ਲੱਗਦਾ ਫਿਰ, ਥੋੜ੍ਹੀ ਹੋਈ ਮਤਲਬ ਸਟੋਰੇਜ ਆ ਫੋਨ ਦੀ, ਤਾਂ ਕਰਕੇ। ਅਤੇ ਕਹਿੰਦੇ ਕੋਈ ਗੱਲ ਨਹੀਂ, ਪਵਾ ਦਿਆਂਗੇ। ਉਹ ਬੈਠੇ ਨੇ ਉਹ ਪਰੇ ਸਾਹਮਣੇ, ਅਤੇ ਮੈਂ ਕੰਮ ਕਰ ਰਹੀ ਸੀ। ਬਾਕੀ ਸਾਰੇ ਅੰਦਰ ਜਿਹੜੇ ਕੂਲਰ ਲਾਈ ਬੈਠੇ ਨੇ, ਪਾਣੀ ਪਾ ਕੇ ਆਪਾਂ ਉਹਨਾਂ ਨੂੰ ਕੂਲਰ ਲਾ ਕੇ ਬਿਠਾ ਦਿੱਤਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਸਾਰਾ ਦਿਨ ਗਰਮੀ ਨਹੀਂ ਮਤਲਬ ਹਿੱਲਣ ਦਿੰਦੀ ਹੈ ਨਾ, ਕੰਮ ਧੰਦਾ ਨਿਬੇੜਨ ਦਿੰਦੀ। ਅਤੇ ਮੈਂ ਕਿਹਾ ਚਲੋ ਪਹਿਲਾਂ ਝਾੜੂ ਲਾ ਲਈਏ, ਕਿਉਂਕਿ ਕਮਰਿਆਂ ਦੇ ਵਿੱਚ ਤਾਂ ਮੈਂ ਝਾੜੂ ਪੋਚਾ ਲਾ ਤਾ ਆ, ਬਸ ਵਿਹੜਾ ਰਹਿੰਦਾ ਸੁੰਬਰਨ ਵਾਲਾ। ਇਹਨੂੰ ਆਪਾਂ ਸੁੰਬਰ ਸੁੰਬਰ ਕੇ ਸਾਫ਼ ਸੁਥਰਾ ਕਰਕੇ ਅਤੇ ਫਿਰ ਜਿਹੜਾ ਹੈਗਾ ਆ ਗੋਹਾ ਚੱਕ ਦਾਂਗੇ। ਗੋਹੇ ਦਾ ਵੈਸੇ ਤਾਂ ਇੱਕ ਕੜਾ ਹੀ ਹੁੰਦਾ ਵਾ, ਪਰ ਮੈਂ ਦੋ ਵਾਰ ਪਾ ਲੈਂਦੀ ਹੁੰਦੀ ਹਾਂ, ਕਿਉਂਕਿ ਇੱਕ ਇੱਕ ਕੂੜੇ ਦਾ ਹੋ ਜਾਂਦਾ ਅਤੇ ਇੱਕ ਥੋੜ੍ਹੀਆਂ ਜਿਹੀਆਂ ਪਾਥੀਆਂ ਪੱਥ ਲਈਦੀਆਂ ਆ।
ਉਹ ਬੋਰੀ ਦੇ ਉੱਤੇ ਪੱਥ ਲਈਦੀਆਂ, ਫਿਰ ਭੂੰਡ ਨਹੀਂ ਲੱਗਦੇ ਹੈਗੇ ਬੋਰੀ 'ਤੇ। ਜੇ ਪਤੂਲੀਆਂ ਜਿਹੀਆਂ ਬਣਾ ਦਈਦੀਆਂ ਛੋਟੀਆਂ ਛੋਟੀਆਂ ਪਾਥੀਆਂ, ਤਾਂ ਕਿ ਨਾ ਹੁਣ ਮੂਹਰੇ ਮੱਛਰ ਹੋਊਗਾ ਅਤੇ ਫਿਰ ਪਾਉਣ ਧੂਣੇ ਪਾਉਣ ਨੂੰ ਵੀ ਚਾਹੀਦੀਆਂ ਨੇ ਹੈ ਨਾ, ਤਾਂ ਕਰਕੇ ਫਿਰ ਪੱਥ ਲਈਦਾ ਆ ਥੋੜ੍ਹਾ ਬਹੁਤਾ ਗੋਹਾ। ਡੈਡੀ ਨੇ ਫਿਰ ਧੂਏ ਪਾ ਪਾ ਕੇ ਅੱਗੇ ਮੈਂ ਗੀਰਾ ਮਚਾ ਦਿੱਤਾ ਸੀ ਪੂਰਾ, ਅਤੇ ਹੁਣ ਮੈਂ ਨਾਲ ਦੀ ਨਾਲ ਜਿੰਨਾ ਕੁ ਹੁੰਦਾ ਆ ਮਤਲਬ ਫਰਸ਼ ਫਰਸ਼ ਵਾਲਾ ਗੋਹਾ ਜਿਹੜਾ ਪੱਥ ਲੈਣੀ ਹੁੰਦੀ ਆ। ਅਤੇ ਦੂਸਰਾ ਜਿਹੜਾ ਹੈਗਾ ਆ ਸਾਰਾ ਚੱਕ ਇਹ ਰੂੜੀ 'ਤੇ ਸਿੱਟ ਦੂੰਗੀ ਜਿਹੜਾ ਕੱਚੇ ਥਾਂ 'ਤੇ ਆ। ਅਤੇ ਚੁੱਲ੍ਹੇ 'ਚੋਂ ਸਵਾਹ ਆਪਾਂ ਕੱਢ ਲੈਣੀ ਹੈ, ਚੁੱਲ੍ਹੇ 'ਚ ਸਵਾਹ, ਕਿਉਂਕਿ ਰਾਤ ਨੂੰ ਕੰਮ ਆ ਜਿਹੜਾ ਚੁੱਲ੍ਹੇ 'ਤੇ ਹੀ ਕੀਤਾ ਜਾਂਦਾ ਸ਼ਾਮ ਨੂੰ, ਅਤੇ ਬਾਹਰ ਮੌਸਮ ਆ ਜਿਹੜਾ ਠੰਡਾ ਹੁੰਦਾ ਆ, ਤਾਂ ਕਰਕੇ ਹੈ ਨਾ ਹਵਾ ਲੱਗਦੀ ਰਹਿੰਦੀ ਆ। ਅੰਦਰ ਰਸੋਈ 'ਚ ਨਹੀਂ ਖੜ੍ਹ ਹੁੰਦਾ ਦੁਪਹਿਰ ਵੇਲੇ, ਸ਼ਾਮਾਂ ਵੇਲੇ ਵੀ, ਸ਼ਾਮਾਂ ਵੇਲੇ ਕਹਿਣਾ ਸੀ ਸੋਰੀ, ਦੁਪਹਿਰ ਵੇਲੇ ਤਾਂ ਚਲੋ ਕਰਨਾ ਹੀ ਪੈਂਦਾ ਹੈ ਨਾ ਰਸੋਈ 'ਚ। ਅਤੇ ਚਲੋ ਜੀ ਆਪਾਂ ਸਵਾਹ ਦਾ ਜਿਹੜਾ ਹੈਗਾ ਆ ਕੜਾਹੀਆ ਭਰ ਲਿਆ ਆ। ਅਤੇ ਇਹ ਜਿਹੜਾ ਬਾਹਰਲਾ ਗੋਹਾ ਆ ਇਹ ਸਾਰਾ ਚੱਕ ਕੇ ਆਪਾਂ ਜਿਹੜਾ ਹੈਗਾ ਆ ਸੁੱਟ ਦੇਣਾ ਆ। ਅਤੇ ਟੈਂਕੀ ਭਰ ਗਈ ਸੀ, ਮੈਂ ਫਿਰ ਟੈਂਕੀ ਬੰਦ ਕਰਕੇ ਆਈ, ਅਤੇ ਇਹ ਆਪਦੀਆਂ ਜਾਣ ਦੀਆਂ ਤਿਆਰੀਆਂ ਕਰੀ ਜਾਂਦੇ ਆ। ਅਤੇ ਜਿਹੜਾ ਕੱਚੇ ਥਾਂ ਵਾਲਾ ਗੋਹਾ ਆ ਇਹਨੂੰ ਮੈਂ ਰੂੜੀ 'ਤੇ ਸੁੱਟ ਦੂੰਗੀ। ਰੂੜੀ ਤਾਂ ਵੈਸੇ ਆਪਣੇ ਅੰਦਰ ਹੀ ਲੱਗੀ ਹੋਈ ਆ, ਬਾਹਰ ਆਪਣੀ ਜਗ੍ਹਾ ਹੈ ਨਹੀਂ ਗੀ ਲਾਉਣ ਨੂੰ। ਅਤੇ ਜਦੋਂ ਥੋੜ੍ਹੀ ਜਿਹੀ ਹੋ ਜਾਂਦੀ ਆ ਟਰਾਲੀ ਆਪਾਂ ਉਦੋਂ ਚੁਕਾ ਲਈਦੀ ਆ। ਅਤੇ ਲਓ ਜੀ ਗੋ ਕੂੜਾ ਆਪਾਂ ਸੁੱਟ ਦਿੱਤਾ ਆ, ਅਤੇ ਹੁਣ ਜਿਹੜਾ ਗੋਹਾ ਆ ਪੱਥਣਾ ਆ ਬਸ ਉਹ ਰਹਿ ਗਿਆ। ਉਹ ਆਪਾਂ ਜਿਹੜਾ ਹੈਗਾ ਆ ਇੱਕ ਕੜਾਹੀ ਹੋਊਗੀ, ਆਪਾਂ ਸਾਰਾ ਚੱਕ ਕੇ ਪੱਥ ਲਾਂਗੇ। ਚਾਰ ਪੰਜ ਪਾਥੀਆਂ ਜਿਹੀਆਂ ਬਣ ਜਾਂਦੀਆਂ ਨੇ ਬਸ ਧੂਣੇ ਜੋਗੀਆਂ, ਇੱਕ ਦਿਨ ਦੇ ਜੋਗੀਆਂ। ਹੁਣ ਹਲੇ ਤਾਂ ਲਾਉਂਦੇ ਨਹੀਂ, ਪਰ ਜਦੋਂ ਮੱਛਰ ਹੋ ਗਿਆ ਫਿਰ ਤਾਂ ਲਾਉਣਾ ਹੀ ਪੈਣਾ ਹੈ ਨਾ, ਨਹੀਂ ਫਿਰ ਮੱਛਰ ਜਿਹੜਾ ਆ ਭੱਜ ਜਾਂਦਾ ਨਹੀਂ ਹੈਗਾ ਹੈ ਨਾ। ਹੁਣ ਤਾਂ ਕੂਲਰ ਲਾ ਦਈਦਾ ਆ ਗਾਂ ਨੂੰ, ਉਹ ਜਿਹੜਾ ਕੂਲਰ ਪਿਆ ਆ ਨੀਲੇ ਰੰਗ ਦਾ, ਅਤੇ ਇਹ ਲਾ ਦਈਦਾ ਆ ਤਾਂ ਆਰਾਮ ਨਾਲ ਬੈਠੀ ਰਹਿੰਦੀ ਆ। ਰਾਤ ਨੂੰ ਲਾ ਦਈਦਾ ਆ, ਦਿਨੇ ਉਹਦੀ ਛੱਤ ਵਾਲਾ ਪੱਖਾ ਚੱਲਦਾ ਹੀ ਆ, ਚੱਲੀ ਜਾਂਦਾ ਆ ਨਾ, ਇਸੇ ਤਰ੍ਹਾਂ ਚੱਲਦਾ ਰਹਿੰਦਾ ਆ। ਚਲੋ ਜੀ ਆਪਾਂ ਗੋਹਾ ਜਿਹੜਾ ਸਾਰਾ ਸੱਟ ਲਿਆ ਆ, ਅਤੇ ਹੁਣ ਆਪਾਂ ਹੈਗਾ ਆ ਥੋੜ੍ਹਾ ਜਿਹਾ ਪਾਣੀ ਲੈ ਜਾਂਗੇ, ਪਾਣੀ ਪਾ ਕੇ ਗੋਹਾ ਜਿਹੜਾ ਪੱਥ ਦਾਂਗੇ, ਕਿਉਂਕਿ ਸੁੱਕਿਆ ਜਿਹਾ ਪਿਆ ਹੁੰਦਾ ਵਾ, ਫਿਰ ਪਾਣੀ ਪਾਏ ਬਿਨਾਂ ਬਣਦੀਆਂ ਨਹੀਂ ਪਾਥੀਆਂ ਹੈ ਨਾ। ਅਤੇ ਮੈਂ ਜਿਹੜਾ ਹੈਗਾ ਆ ਇੱਥੇ ਦੋ ਕੁ ਪਾਥੀਆਂ, ਇੱਥੇ ਬੋਰੀ ਵਿਛਾਈ ਹੋਈ ਆ ਮੇਰੀ, ਮੈਂ ਬੋਰੀ ਦੇ ਉੱਤੇ ਬਸ ਗੋਹਾ ਸੱਟ ਲਿਆ ਆ ਅਤੇ ਪਾਥੀਆਂ ਕਰ ਦੂੰਗੀ ਜਿਹੜੀਆਂ ਚਾਰ ਪੰਜ ਹੋਣਗੀਆਂ। ਅਤੇ ਫਿਰ ਜਿਹੜਾ ਹੈਗਾ ਆ ਅਗਲੇ ਦਿਨ ਥੱਲ ਦਈਦੀਆਂ ਨੇ, ਜਿਹੜੀਆਂ ਕੱਲ੍ਹ ਪੱਥੀਆਂ ਨੇ ਉਹ ਮੈਂ ਥੱਲਤੀਆਂ, ਅਤੇ ਜਿਹੜਾ ਅੱਜ ਗੋਹਾ ਸਿੱਟਿਆ ਉਹ ਮੈਂ ਪੱਥ ਦੂੰਗੀ। ਬਸ ਉਹੀ ਛੋਟੀਆਂ ਛੋਟੀਆਂ ਕਰ ਦਈਦੀਆਂ, ਛੇਤੀ ਸੁੱਕ ਜਾਂਦੀਆਂ। ਜੇ ਆਪਾਂ ਜ਼ਿਆਦਾ ਦਿਨ ਰੱਖੀਏ ਨਾ, ਜਿਵੇਂ ਦੋ ਤਿੰਨ ਦਿਨ ਪਈਆਂ ਰਹਿਣ ਥੱਲਣ ਵੱਲੋਂ, ਫਿਰ ਭੂੰਡ ਲੱਗ ਜਾਂਦੀ, ਨਹੀਂ ਨਹੀਂ ਲੱਗਦੇ ਹੈਗੇ। ਅਤੇ ਤਾਂ ਕਰਕੇ ਮੈਂ ਬੋਰੀ 'ਤੇ ਪੱਥ ਦਿੰਦੀ ਹਾਂ, ਨਿੱਕੀਆਂ ਨਿੱਕੀਆਂ ਪਤੂਲੀਆਂ ਜਿਹੀਆਂ ਬਣਾ ਕੇ ਰੱਖ ਦਈਦੀਆਂ ਨੇ। ਅਤੇ ਫਿਰ ਹੁਣ ਜਿਹੜਾ ਹੁਣ ਪੱਥੂੰਗੀ ਜਿਹੜਾ ਇਹ ਕੱਲ੍ਹ ਨੂੰ ਇਸ ਵੇਲੇ ਥੱਲ ਦੂੰਗੀ, ਅਤੇ ਹੋ ਹੋਰ ਗੋਹਾ ਜਿਹੜਾ ਉੱਥੇ ਪੱਥ ਦੂੰਗੀ ਹੈ ਨਾ, ਫਿਰ ਭੂੰਡ ਨਹੀਂ ਲੱਗਦੇ ਹੈਗੇ ਗੇ, ਤਾਂ ਕਰਕੇ। ਅਤੇ ਬਾਕੀ ਹਰਿਆਲੀ ਬਹੁਤ ਆ ਘਰੇ, ਐਸੀ ਗੱਲ ਨਹੀਂ ਹੈਗੀ ਹੈ ਨਾ, ਆਪਾਂ ਦਰੱਖਤ ਦਰੁਖਤ ਲਾਏ ਹੋਏ ਆ, ਛੋਟੇ ਛੋਟੇ ਵੀ ਲਾਏ ਆ, ਤੁਹਾਨੂੰ ਦਿਖਦੇ ਹੀ ਆ ਹੈ ਨਾ ਵਿੱਚ। ਅਤੇ ਦਰਖਤ ਜ਼ਰੂਰ ਲਾਓ ਤਾਂ ਕਿ ਗਰਮੀ ਘੱਟ ਜਾਵੇ। ਜੇ ਉਨਾ ਚਿਰ ਨਹੀਂ ਘਟਣੀ ਜਿੰਨਾ ਚਿਰ ਦਰਖਤ ਨਹੀਂ ਆਪਾਂ ਲਾਉਂਦੇ ਹੈਗੇ ਗੇ। ਲਓ ਜੀ, ਆਪਾਂ ਹੁਣ ਹੱਥ ਧੋ ਲਏ ਆ ਗੋਹੇ ਵਾਲੇ ਤੇ ਹੁਣ ਆਪਾਂ ਜਿਹੜੇ ਹੈਗੇ ਆ ਕੱਪੜੇ ਕੱਢਾਂਗੇ ਮਸ਼ੀਨ 'ਚੋਂ। ਤੇ ਪਹਿਲਾਂ ਸਾਬਣ ਨਾਲ ਹੱਥ ਧੋਤੇ, ਸਾਬਣ ਨਾਲ ਹੱਥ ਧੋ ਕੇ ਫਿਰ ਮੈਂ ਜਿਹੜੇ ਹੈਗੇ ਆ ਕੱਪੜੇ ਮਸ਼ੀਨ 'ਚੋਂ ਕੱਢਣ ਕੱਢ ਲਿਆਈ ਆ ਤੇ ਹੁਣ ਮੈਂ ਸਾਰੇ ਨਿਚੋੜ ਦੂੰਗੀ। ਜਿਹੜੇ ਕੱਪੜੇ ਉੱਦਾਂ ਫਰਸ਼ 'ਤੇ ਪਏ ਆ, ਇਹ ਮਸ਼ੀਨ 'ਚ ਪਾਉਣ ਵਾਲੇ ਨਹੀਂ ਸੀਗੇ, ਕਿਉਂਕਿ ਨਾ ਇਹ ਲੱਕੜ ਦਾ ਕੰਮ ਕਰਦੇ ਆ ਨਾ, ਲੱਕੜ ਦਾ ਫਿਰ ਬੂਰਾ ਜਿਹਾ ਉੱਡ ਉੱਡ ਕੇ ਪਈ ਜਾਂਦਾ ਆ। ਤੇ ਉਹ ਜਿਹੜੀ ਲੱਕੜ ਇਹ ਵਰਤਦੇ ਆ ਨਾ ਉੱਥੇ ਉਹ ਹਰੇ ਰੰਗ ਦੀ ਆ ਲੱਕੜ, ਹਰੇ ਬੋਰਡ ਦੀ। ਤੇ ਫਿਰ ਉਹ ਜਦੋਂ ਆਪਾਂ ਦੂਜੇ ਕੱਪੜਿਆਂ 'ਚ ਪਾ ਦਿੰਦੇ ਨਾ, ਤਾਂ ਫਿਰ ਉਹਨਾਂ ਦਾ ਰੰਗ ਜਿਹਾ ਦੂਜੇ ਕੱਪੜਿਆਂ ਨੂੰ ਵੀ ਚੜ੍ਹ ਜਾਂਦਾ। ਇਸ ਕਰਕੇ ਇਹ ਕੱਪੜੇ ਜਿਹੜੇ ਮੈਂ ਟੱਬ 'ਚ ਭਿਉਂ ਲਏ, ਇਹਨਾਂ ਨੂੰ ਮੈਂ ਹੱਥ ਨਾਲ ਧੋਊਂਗੀ। ਤੇ ਜਿਹੜੇ ਇਹ ਬਾਲਟੀ ਵਿੱਚ ਪਏ ਆ, ਇਹਨਾਂ ਨੂੰ ਮੈਂ ਮਸ਼ੀਨ 'ਚ ਧੋ ਕੇ ਲਿਆਈ ਆ। ਇਹਨਾਂ ਨੂੰ ਮੈਂ ਬਸ ਸਰਫ ਕੱਢ ਕੇ ਇਹਨਾਂ ਦੀ ਚੰਗੀ ਤਰ੍ਹਾਂ ਨਿਚੋੜ ਕੇ ਤੇ ਬਸ ਸੁੱਕਣੇ ਪਾਉਣੇ ਆ। ਇਹ ਕੱ ਜ਼ਿਆਦਾ ਕੱਪੜੇ ਅੱਜ ਸਰਦਾਰ ਜੀ ਦੇ ਹੀ ਆ, ਕਿਉਂਕਿ ਇਹ ਅੱਗੇ ਅਸੀਂ ਉੱਧਰ ਹੀ ਮਸ਼ੀਨ 'ਚ ਪਾਏ ਹੁੰਦੇ ਨੇ ਦੂਜੀ 'ਚ, ਇਹਨਾਂ ਦੇ ਅਲੱਗ ਹੀ ਧੋ ਦਈਦੇ ਹੈਗੇ। ਤੇ ਉਹ ਦੋ ਤਿੰਨ ਦਿਨ ਤੋਂ ਆਪਣਾ ਟੁੱਲੂ ਪੰਪ ਆ ਜਿਹੜਾ ਖਰਾਬ ਹੋਇਆ ਹੋਇਆ ਸੀਗਾ ਤੇ ਟੈਂਕੀ 'ਚ ਪਾਣੀ ਹੈ ਨਹੀਂ ਸੀਗਾ, ਤਾਂ ਕਰਕੇ ਦੋ ਦਿਨਾਂ ਦੋ ਤਿੰਨ ਦਿਨਾਂ ਦੇ ਕੱਪੜੇ ਜਿਹੜੇ ਇਹਨਾਂ ਦੇ ਇਕੱਠੇ ਹੋਏ ਪਏ ਸੀਗੇ। ਤੇ ਅੱਜ ਫਿਰ ਮੈਂ ਇੱਧਰਲੇ ਘਰੇ ਚੱਕ ਲਿਆਈ, ਇਹ ਛੋਟੇ ਘਰੇ ਹੀ ਰੱਖ ਮਤਲਬ ਆਪਦਾ ਕੱਪੜੇ ਕੁੱਪੜੇ ਚੇਂਜ ਕਰਦੇ, ਉੱਧਰ ਹੀ ਨਹਾ ਲੈਂਦੇ ਆ। ਤੇ ਅੱਜ ਫਿਰ ਮੈਂ ਇੱਧਰ ਚੱਕ ਲਿਆਈ, ਮੈਂ ਕਿਹਾ ਚੱਲ ਇੱਧਰਲੇ ਘਰੇ ਲਿਜਾ ਕੇ ਧੋ ਦਿੰਦੀ ਆ, ਤਾਂ ਕਰਕੇ ਇਹਨਾਂ ਦੇ ਕੱਪੜੇ ਜ਼ਿਆਦਾ ਆ ਅੱਜ, ਸਾਡੇ ਤਾਂ ਥੋੜ੍ਹੇ ਹੀ ਆ ਕੱਪੜੇ। ਜੇ ਅੱਜ ਇਹਨਾਂ ਦੇ ਕੱਪੜੇ ਇੰਨੇ ਨਾ ਹੁੰਦੇ ਫਿਰ ਮੈਂ ਅੱਜ ਧੋ ਦੇਣੇ ਸੀਗਾ, ਤੀਜੇ ਦਿਨ ਵੀ ਧੋ ਲਈਦੇ ਆ, ਪਰ ਚਲੋ ਹੁਣ ਆਪਾਂ ਜਿਹੜੇ ਹੈਗੇ ਧੋ ਦਿੰਨੇ ਆ। ਸਾਰੇ ਨਿਚੋੜ ਕੇ ਕੱਪੜੇ ਜਿਹੜੇ ਹੈਗੇ ਕਰ ਦੂੰਗੀ। ਤੇ ਮਸ਼ੀਨ ਨਾ ਵਲੇਟੇ ਜਿਹੇ ਪਾ ਦਿੰਦੀ ਹੈ, ਬੜਾ ਔਖਾ ਹੋ ਜਾਂਦਾ ਕੱਢਣੇ ਹੈ ਨਾ ਕੱਪੜੇ, ਜਦੋਂ ਲਵੇਟ ਲਵੇਟ ਕੇ ਪਾ ਦਿੰਦੀ ਹੈ, ਬੜੀ ਮੁਸ਼ਕਲ ਨਾਲ ਖਿੱਚ ਖਿੱਚ ਕੇ ਕੱਪੜੇ ਕੱਢ ਕੱਢ ਨਿਚੋੜੀ ਦੇ ਆ। ਤੇ ਜਾਨਵਰ ਆ ਜਿਹੜੇ ਬਹੁਤ ਚੀਕ ਚਿਹਾੜਾ ਪਾ ਰਹੇ ਸੀਗੇ ਸਵੇਰੋ ਸਵੇਰੀ, ਤੇ ਬੜਾ ਮਨ ਮਤਲਬ ਲੱਗਦਾ ਆ ਕੰਮ ਕਰਨ ਨੂੰ। ਤੇ ਵਾਇਸ ਰਿਕਾਰਡਿੰਗ ਤਾਂ ਕਰੀਦੀ ਆ ਕਿਉਂਕਿ ਫਿਰ ਕੰਮ ਕਰਦੇ ਕਰਦੇ ਵਿੱਚ ਬੋਲੀ ਜਾਣਾ ਨਾ ਔਖਾ ਲੱਗਦਾ ਹੈ। ਤਾਂ ਮੈਂ ਫਿਰ ਇੱਦਾਂ ਮੈਂ ਕਿਹਾ ਵਾਇਸ ਰਿਕਾਰਡਿੰਗ ਕਰ ਦਿੰਦੀ ਹਾਂ, ਕਿਉਂਕਿ ਗਰਮੀ ਹੋ ਜਾਂਦੀ ਹੈ, ਫਿਰ ਔਖਾ ਹੋ ਜਾਂਦਾ ਹੈ ਨਾ। ਪਿੱਛੇ ਆਵਾਜ਼ ਆ ਜਿਹੜੀ ਪਹਿਲਾਂ ਆਵਾਜ਼ ਹੈਗੀ ਉਹਨੂੰ ਮੈਂ ਮਿਊਟ ਨਹੀਂ ਕੀਤਾ ਹੈਗਾ ਗਾ, ਵਿੱਚੇ ਤੁਹਾਨੂੰ ਸੁਣੂਗੀ, ਬਸ ਥੋੜ੍ਹੀ ਜਿਹੀ ਸਪੀਡ ਨਾਲ ਚੱਲੂਗੀ। ਤੇ ਲਓ ਜੀ, ਆਪਾਂ ਬਾਲਟੀ ਧੋ ਦਿੱਤੀ ਆ, ਇਹਦੇ 'ਚ ਆਪਾਂ ਨੀਲ ਪਾ ਲਾਂਗੇ, ਕਿਉਂਕਿ ਬਨੈਣਾਂ ਨੇ ਚਾਰ ਪੰਜ ਇਹਨਾਂ ਦੀਆਂ, ਤੇ ਫਿਰ ਉਹਨਾਂ ਨੂੰ ਨੀਲ ਦੇ ਦਈਦਾ ਆ, ਕਿਉਂਕਿ ਪਸੀਨੇ ਨਾਲ ਪੀਲੀਆਂ ਜਿਹੀਆਂ ਹੋ ਜਾਂਦੀਆਂ ਨਾ ਕੰਮ ਕਰਦੇ ਆ। ਰੰਦੇ ਮਤਲਬ ਮਸ਼ੀਨ 'ਤੇ ਕੰਮ ਕਰਦੇ ਜਦੋਂ ਲੱਕੜਾਂ ਨੂੰ ਰੰਦਦੇ ਆ ਰੰਦੇ ਨਾਲ, ਤੇ ਫਿਰ ਜ਼ੋਰ ਤਾਂ ਲੱਗਦਾ ਹੀ ਆ ਹੈ ਨਾ, ਤਾਂ ਕਰਕੇ। ਤੇ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਆਪਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਨੀਲ ਦੇ ਦਿਆਂਗੇ। ਤੇ ਜਿਹੜੇ ਇਹ ਕੱਪੜੇ ਜਿਹੜੇ ਮੈਂ ਅਲੱਗ ਤੋਂ ਰੱਖੇ ਹੋਏ ਸੀ ਕੰਮ ਵਾਲੇ ਕੱਪੜੇ, ਇਹਨਾਂ ਨੂੰ ਆਪਾਂ ਸਾਬਣ ਲਾ ਕੇ ਹੱਥ ਨਾਲ ਚੰਗੀ ਤਰ੍ਹਾਂ ਧੋ ਦੇਣਾ ਆ। ਨਿੱਖਰ ਜਾਂਦੇ ਆ ਕੱਪੜੇ, ਐਸੀ ਗੱਲ ਨਹੀਂ ਹੈਗੀ, ਨਿਕਲ ਜਾਂਦਾ ਬੂਰਾ ਜਿਹਾ ਵਿੱਚੋਂ।
ਤੇ ਬਹੁਤ ਸੋਹਣੇ ਨਿਖਰੇ ਆਉਂਦੇ ਆ, ਪਰ ਮੈਂ ਜਿਹੜੇ ਹੈਗੇ ਆ ਮਸ਼ੀਨ 'ਚ ਨਹੀਂ ਪਾਏ ਹੈਗੇ। ਮੈਂ ਕਿਹਾ ਦੂਸਰੇ ਕੱਪੜੇ ਵੀ ਫਿਰ ਇੱਦਾਂ ਹੋ ਜਾਣਗੇ ਹੈ ਨਾ, ਤਾਂ ਕਰਕੇ ਮੈਂ ਕਿਹਾ ਸਰਫ 'ਚ ਭਿਉਂ ਕੇ ਰੱਖਦੀ ਹਾਂ। ਸਰਫ 'ਚ ਭਿਉਂ ਕੇ ਅਤੇ ਸਾਬਣ ਲਾ ਕੇ ਚੰਗੀ ਤਰ੍ਹਾਂ ਆਪਾਂ ਧੋ ਦਿਆਂਗੇ। ਅਤੇ ਆਂਟੀ ਰੋਟੀ ਬਣਾਈ ਜਾਂਦੇ ਆ ਬਸ, ਅਤੇ ਮੈਂ ਇਹ ਕੰਮ ਕਰ ਲੈਂਦੀ ਹੁੰਦੀ ਹਾਂ ਹੈ ਨਾ। ਰੋਟੀ ਬਣਾ ਲੈਂਦੇ ਆ, ਭਾਂਡੇ ਭੂੰਡੇ ਮਾਂਜ ਦਿੰਦੇ ਹੈਗੇ ਰਸੋਈ ਦੇ ਵਿੱਚ ਹੈ ਨਾ। ਹੋਰ ਬੱਚਿਆਂ ਨੂੰ ਚਾਹ ਪਾਣੀ ਜਾਂ ਮੰਮੀ ਚਾਹ ਪਾਣੀ ਮੰਗਦੇ ਆ, ਇਸ ਵੇਲੇ ਆਂਟੀ ਦੇਖ ਲੈਂਦੇ ਆ। ਆਂਟੀ ਰਹਿਣਗੇ ਦਸ ਗਿਆਰਾਂ ਵਜੇ ਤੱਕ ਇੱਥੇ, ਅਤੇ ਉਹ ਕੰਮ ਆ ਜਿਹੜਾ ਮੇਰੇ ਨਾਲ ਕਰਾ ਦੇਣਗੇ। ਸਵੇਰੋ ਸਵੇਰੀ ਰਸੋਈ ਵੱਲ ਦਾ ਕੰਮ ਆ, ਘਰ ਦਾ ਕੰਮ ਆ ਜਿਹੜਾ ਉਹ ਕਰ ਲੈਂਦੇ ਆ ਇੱਧਰਲਾ, ਅਤੇ ਇਹ ਕੰਮ ਆ ਜਿਹੜਾ ਮੈਂ ਕਰ ਲੈਂਦੀ ਜਿਹੜਾ ਬਾਹਰ ਹੁੰਦਾ ਇੱਦਾਂ ਝਾੜੂ ਲਾਉਣਾ, ਗੋਹਾ ਸੁੱਟਣਾ, ਕੱਪੜੇ ਧੋਣੇ, ਵਾਸ਼ਰੂਮ ਵਗੈਰਾ ਧੋਣੇ ਆ ਹੈ ਨਾ, ਅਤੇ ਪੋਚੇ ਲਾਉਣੇ ਆ, ਇਹ ਕੰਮ ਮੈਂ ਆਪ ਕਰ ਲਈਦਾ ਆ। ਇਹ ਕੰਮ ਫਿਰ ਆਂਟੀ ਤੋਂ ਹੁੰਦਾ ਨਹੀਂ ਹੈ ਨਾ, ਬਜ਼ੁਰਗ ਨੇ ਵਿਚਾਰੇ, ਚਲੋ ਇੰਨਾ ਬਹੁਤ ਆ ਵੀ ਰੋਟੀ ਪਾਣੀ ਬਣਾ ਜਾਂਦੇ ਆ ਹੈ ਨਾ, ਇੰਨੀ ਉਹਨਾਂ ਦੀ ਹੈਲਪ ਬਹੁਤ ਆ, ਧੰਨਵਾਦ ਆਂਟੀ ਦਾ। ਲਓ ਜੀ, ਆਪਾਂ ਕੱਪੜੇ ਆ ਜਿਹੜੇ ਧੋ ਦਿੱਤੇ ਨੇ, ਅਤੇ ਹੁਣ ਆਪਾਂ ਜਿਹੜਾ ਹੈਗਾ ਆ ਬਨੈਣਾਂ ਨੂੰ ਨੀਲ ਦੇ ਦਿਆਂਗੇ। ਪੀਲਕ ਜਿਹੀ ਨਿਕਲ ਜਾਂਦੀ ਹੈ ਨੀਲ ਦੇਣ ਨਾਲ, ਤਾਂ ਕਰਕੇ। ਅਤੇ ਇਹ ਪਹਿਲਾਂ ਮੈਂ ਲੋਰਾਂ ਲੋਰਾਂ ਨਿਚੋੜ ਲੈਣੀਆਂ ਕੱਲੀਆਂ, ਅਤੇ ਫਿਰ ਟੀ ਸ਼ਰਟ ਆ ਨਿਚੋੜ ਦੂੰਗੀ। ਇੱਦਾਂ ਨਾ ਕੱਪੜੇ ਤਰਤੀਬ ਜਿਹੀ ਦੇ ਵਿੱਚ ਪੈ ਜਾਂਦੇ ਆ, ਸੌਖੇ ਹੋ ਜਾਂਦੇ ਆ। ਬਾਕੀ ਸਾਡੀ ਤਾਰ ਆ ਜਿਹੜੀ ਇੱਕ ਢਿੱਲੀ ਜਿਹੀ ਆ ਥੋੜ੍ਹੀ ਜਿਹੀ, ਉਹਦੇ 'ਤੇ ਫਿਰ ਟੀ ਸ਼ਰਟਾਂ ਵਗੈਰਾ ਹੀ ਪਾਈ ਦੀਆਂ ਜਾਂ ਬਨੈਣਾਂ ਪਾ ਦਈਦੀਆਂ ਨੇ, ਲੋਰਾਂ ਨਹੀਂ ਫਿਰ ਉਹਦੇ 'ਤੇ ਪੈਂਦੀਆਂ ਹੈਗੀਆਂ ਗੀਆਂ, ਤਾਂ ਕਰਕੇ। ਲਓ ਜੀ, ਆਪਾਂ ਕੱਪੜੇ ਆ ਜਿਹੜੇ ਸਾਰੇ ਨਿਚੋੜ ਲੈਣੇ ਨੇ। ਬਸ ਮੇਰੇ ਅਤੇ ਮੰਮੀ ਦੇ ਬਾਅਦ ਚੋਂ ਨਿਚੋੜੂੰਗੀ, ਪਹਿਲਾਂ ਇਹਨਾਂ ਦੇ ਕੱਪੜੇ ਨਿਚੋੜ ਲੈਣੇ ਆ ਅਤੇ ਗੁੜੀਆ ਦੇ ਨਿਚੋੜ ਦੇਣੇ ਆ। ਵਿੱਚੋਂ ਭਾਲ ਭਾਲ ਕੇ ਕੱਢ ਰਹੀ ਹਾਂ ਛੋਟੇ ਛੋਟੇ ਕੱਪੜੇ ਜਿਹੜੇ। ਅਤੇ ਹੁਣ ਇੱਥੇ ਮੈਂ ਲੋਰਾਂ ਲੂਰਾਂ ਉੱਪਰ ਕਰ ਲੂੰਗੀ, ਲੋਰਾਂ ਪਹਿਲਾਂ ਨਿਚੋੜੀਆਂ ਸੀ ਨਾ, ਫਿਰ ਸਾਰੀਆਂ ਲੋਰਾਂ ਆਪਾਂ ਇੱਥੇ ਪਾ ਦਿਆਂਗੇ। ਅਤੇ ਕੱਦੂਆਂ ਦੀ ਵੱਲ ਵੀ ਇੱਧਰ ਇਹਨੂੰ ਮੁੜ ਆਈ ਆ ਤਾਰ 'ਤੇ ਨੂੰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਇੱਧਰ ਹੀ ਆਉਣਗੇ, ਫਿਰ ਦੇਖੀ ਚੱਲੂ ਆਪਾਂ ਕਿੱਥੇ ਪਾਉਣੇ ਆ ਕੱਪੜੇ। ਚਲ ਕੋਈ ਗੱਲ ਨਹੀਂ, ਵੈਸੇ ਲੱਗਦੇ ਨਹੀਂ, ਗਰਮੀ ਬਹੁਤ ਜ਼ਿਆਦਾ ਆ, ਸਬਜ਼ੀ ਕੋਈ ਵੀ ਨਹੀਂ ਲੱਗ ਰਹੀ ਹੈਗੀ ਕਿ ਕਰੇਲੇ ਲੱਗੇ ਸੀਗੇ ਉਹ ਪੀਲੇ ਜਿਹੇ ਹੋਈ ਜਾਂਦੇ ਆ ਗਰਮੀ ਦੇ ਨਾਲ, ਗਰਮੀ ਬਹੁਤ ਜ਼ਿਆਦਾ ਆ। ਗ ਮਤਲਬ ਗਰਮੀ ਨੇ ਫੱਟੇ ਚੱਕੇ ਪਏ ਆ ਹੈ ਨਾ। ਛੇ ਸੱਤ ਵਜੇ ਹੁੰਦਾ ਆ ਵੀ ਬਾਹਰ ਨਿਕਲੀਏ ਕਮਰਿਆਂ ਦੇ ਵਿੱਚੋਂ, ਉਹਨਾਂ ਟਾਈਮ ਤਾਂ ਨਿਕਲਣ ਨੂੰ ਜੀਅ ਨਹੀਂ ਕਰਦਾ, ਪਰ ਆਪਾਂ ਕੰਮ ਕਰਨੇ ਹੁੰਦੇ ਆ ਅਤੇ ਆਪਾਂ ਨੂੰ ਜਿਹੜਾ ਹੈਗਾ ਆ ਚਾਰ ਵਜੇ ਨੂੰ ਬਾਹਰ ਆਉਣਾ ਪੈਂਦਾ ਆ। ਬੱਚਿਆਂ ਨੂੰ ਮੈਂ ਕਹਿੰਦੀ ਹੁੰਦੀ ਵੀ ਤੁਸੀਂ ਨਾ ਬਾਹਰ ਆਇਆ ਕਰੋ, ਛੇ ਵਜੇ ਤੋਂ ਪਹਿਲਾਂ ਅੰਦਰ ਹੀ ਰਿਹਾ ਕਰੋ, ਬਾਹਰ ਗਰਮੀ ਬਹੁਤ ਲੱਗਦੀ ਹੈ, ਗਰਮੈਸ਼ ਹੋਈ ਹੋਈ ਆ। ਅਤੇ ਆਪੋ ਆਪਣਾ ਸਾਰੇ ਭੈਣ ਭਰਾ ਆਪਣਾ ਆਪਣੇ ਬੱਚਿਆਂ ਦਾ ਖਿਆਲ ਰੱਖੋ, ਗਰਮੀ ਤੋਂ ਬਚ ਕੇ ਰਹੋ। ਚਲੋ ਜੀ, ਆਪਾਂ ਹੈਗੇ ਜਿਹੜੇ ਕੱਪੜੇ ਸਾਰੇ ਨਿਚੋੜ ਕੇ ਸੁੱਕਣੇ ਪਾ ਦਿੱਤੇ ਨੇ। ਬਸ ਇਹ ਜਿਹੜੇ ਰਹਿੰਦੇ ਨੇ ਮੇਰੇ ਅਤੇ ਮੰਮੀ ਦੇ ਕੱਪੜੇ ਆ, ਚੁੰਨੀਆਂ ਚਾਨੀਆਂ ਨੇ, ਇਹ ਆਪਾਂ ਨਿਚੋੜ ਕੇ ਤੇ ਦੂਸਰੀ ਸੀ ਮਤਲਬ ਥੱਲੇ ਉਤਰ ਕੇ ਪਾ ਦਿਆਂਗੇ, ਜਿੱਥੇ ਲੋਰਾਂ ਪਾਈਆਂ ਨੇ ਇਹਦੇ ਨਾਲ ਸਾਈਡ 'ਤੇ, ਇੱਧਰਲੀ ਸਾਈਡ ਜਿੱਥੇ ਡੰਡਾ ਜਿਹਾ ਇਹਦੀ ਸਾਈਡ ਔਰਲੀ ਸਾਈਡ 'ਤੇ ਤਾਰ ਹੈਗੀ ਆ, ਅਤੇ ਆਪਾਂ ਇੱਧਰ ਪਾ ਦਿਆਂਗੇ।
ਚਲੋ ਜੀ, ਕੱਪੜੇ ਧੋਤੇ ਗਏ ਆਪਾਂ। ਲੋ ਜੀ, ਕੱਪੜੇ ਆਪਾਂ ਸਾਰੇ ਧੋ ਕੇ ਪਾ ਤੇ, ਇੱਥੋਂ ਤੱਕ ਸਾਰੀਆਂ ਤਾਰਾਂ ਭਰ ਗਈਆਂ। ਤੇ ਡੈਡੀ ਲੱਗੇ ਆ ਗਾਈ ਨੂੰ ਨਵਾਉਣ, ਗਾਈ ਨਵਾਉਣਗੇ। ਤੇ ਆਪਣੇ ਜਿਹੜੇ ਕੰਮ ਧੰਦੇ ਆ ਤਕਰੀਬਨ ਤਕਰੀਬਨ ਤਾਂ ਨਹੀਂ, ਵੈਸੇ ਅੱਧੇ ਨਿਬੜ ਗਏ ਆ। ਝਾੜੂ ਪੋਚਾ ਲੱਗ ਗਿਆ, ਕੱਪੜੇ ਧੋਤੇ ਗਏ। ਤੇ ਇੱਧਰ ਪੜ੍ਹਾਈਆਂ ਹੋ ਰਹੀਆਂ,
ਗੱਡੀ ਮੁੜ ਜਾਂਦੀ ਆ।
ਸਾਰੇ ਜਾਣੇ ਪਏ ਆ ਲਾ ਕੇ ਕੂਲਰ ਤੇ ਗੇਮ ਖੇਡ ਕੇ ਖੇਡਣੀ ਸਿਖਾਈ ਜਾਂਦਾ ਆਪਦੀਆਂ ਦਾਦੀਆਂ ਨੂੰ ਬੈਠਾ। ਹਨੇਰਾ ਜਿਹਾ ਪੈਂਦਾ ਅੰਦਰ।
ਐਡਿਟਿੰਗ ਕਰਦਾ, ਐਡਿਟਿੰਗ ਐਡਿਟਿੰਗ ਕਰਦਾ ਪਿਆ, ਗੇਟ ਖੋਲ੍ਹਦਾ ਸੀ ਤੇ ਪਾਸੇ ਕਰ।
ਲੈ,
ਹੁਣ ਮੈਂ ਮੂੰਹ ਖੋਲ੍ਹਦਾ ਕੀ ਮੂੰਹ ਖੋਲ।
ਕੂਲਰ ਲਾਈ ਬੈਠੇ ਆ ਬਸ। ਹੁਣ ਸਾਰਾ ਦਿਨ ਇੱਥੇ ਹੀ ਰਹਿਣਾ, ਖਾ ਕੇ ਰੋਟੀ ਪਾਣੀ। ਆ ਰੋਟੀ ਖਾਣ ਵਾਲੀ ਰਹਿੰਦੀ ਆ, ਬਾਕੀ ਦਾ ਕੰਮ ਸਾਡਾ ਨਿਬੜ ਗਿਆ।
ਆਇਆ ਸੀ।
ਰੋਟੀ ਖਾ ਕੇ ਭਾਂਡੇ ਭੁੰਡੇ ਮਾਂਜ ਦਿਆਂਗੇ, ਫਿਰ ਹੋ ਜਾਂਗੇ ਵਿਹਲੇ। ਠੰਡੀ ਹਵਾ ਆਉਂਦੀ ਹੈ, ਪਾਣੀ ਪਾਇਆ ਮੋਟਰ ਤੋਂ ਤਾਜ਼ਾ ਕੱਢ ਕੇ। ਹੁਣ ਆਪਾਂ ਰਸੋਈ 'ਚ ਦੇਖਦੇ ਹਾਂ ਕੁਛ, ਚਾਹ ਪਾਣੀ ਪੀਨੇ ਆ, ਥੱਕ ਗਏ। ਟਾਈਮ ਹੋ ਗਿਆ ਸਾਢੇ ਅੱਠ। ਕਿੰਨਾ ਟਾਈਮ ਹੋ ਗਿਆ ਡੈਡੀ ਦੇ ਲਾ, ਨਵਾ ਕੇ ਨਹੀਂ ਆਏ, ਗਾਈ ਨਵਾਉਣ ਲੱਗੀ ਸੀ। ਲੋ ਬਈ, ਆਪਾਂ ਪੀ ਲਈਏ ਪਾਣੀ ਪੂਣੀ। ਬੰਨ ਕੇ ਆ ਗਏ, ਨਵਾਉਣੀ ਆ। ਗਰਮੀ ਨੇ ਬੁਰਾ ਹਾਲ ਕੀਤਾ ਪਿਆ, ਅੱਤ ਕੱਢੀ ਪਈ ਆ। ਸਾਢੇ ਅੱਠ ਹੋਏ ਵੇ ਆ, ਸੇਕ ਮਾਰਦਾ। ਆਪਾਂ ਪੀਣੀ ਆ ਲੱਸੀ। ਲੱਸੀ ਪੀ ਕੇ ਬਹਿ ਜਾਂਦੀ ਹੈ ਲੱਸੀ ਜਿਹੜੀ ਥੱਲੇ ਗਾੜੀ ਗਾੜੀ। ਲੱਸੀ ਪੀ ਕੇ ਤੇ ਫੇਰ ਆਉਣਾ ਨਹਾ ਕੇ, ਨਹਾ ਕੇ ਤੇ ਫੇਰ ਪ੍ਰਸ਼ਾਦਾ ਪਾਣੀ ਛਕਣਾ ਆ। ਜਿੰਨੀ ਵਾਰ ਮਰਜ਼ੀ ਨਹਾਈ ਚੱਲੋ, ਗਰਮੀ ਉਨੀ ਉਹ ਆਈ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਨਹਾਤੇ ਨਾ ਨਹਾਤੇ, ਹਨਾ, ਇੱਕ ਬਰਾਬਰ ਹੋਏ ਫਿਰਦੇ ਆ। ਲੱਸੀ ਪੀ ਕੇ ਨਾ ਸ਼ਾਂਤੀ ਆ ਜਾਂਦੀ ਆ ਤੇ ਮਤਲਬ ਕਾਫੀ ਟਾਈਮ ਤੋਂ ਭੁੱਖ ਪਿਆਸ ਜਿਹੀ ਨਹੀਂ ਲੱਗਦੀ।
ਚਲੋ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਕਿਉਂਕਿ ਬਲੌਗ ਕਾਫੀ ਜ਼ਿਆਦਾ ਲੰਬਾ ਹੋ ਗਿਆ ਵਾ। ਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਜੇਕਰ ਵਧੀਆ ਲੱਗਿਆ, Like, Share, ਕਮੈਂਟ ਕਰਿਓ ਤੇ ਨਵੇਂ ਹੋ Subscribe ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ, ਰੱਬ ਰਾਖਾ।